ਉਧਰ Immigration ਤੇ ਟਰਾਂਸਪੋਰਟੇਸ਼ਨ ਦੀ ਹੀ ਗੱਲ ਨੂੰ ਹਰਜੋਤ ਸਿੰਘ ਜੀ ਅੱਗੇ ਵਧਾਉਂਦੇ ਹੋਏ ਇੱਕ ਜੱਜ ਦੀ ਜਿਹੜੀ ਉਹ ਗੱਲ ਕਰਦੇ ਆ, Judge John McConnell, ਉਹਨਾਂ ਨੇ ਇੱਕ ਪ੍ਰੀਲਿਮਿਨਰੀ ਇੰਜੰਕਸ਼ਨ ਜਿਹੜਾ ਉਹ ਪਹਿਲਾਂ ਇਸ਼ੂ ਕੀਤਾ ਹੋਇਆ ਸੀ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਦੇ ਡਾਇਰੈਕਟਿਵ ਦੇ ਉੱਤੇ ਵੀ ਤੁਸੀਂ ਜਿਹੜੀ ਆ ਫੰਡਿੰਗ ਆ ਉਹ ਟਰਾਂਸਪੋਰਟੇਸ਼ਨ ਦੀ ਟਾਈ ਨਹੀਂ ਕਰ ਸਕਦੇ Immigration ਦੇ ਨਾਲ। ਸੋ ਜੱਜ ਨੇ ਇਹ ਰੂਲ ਕੀਤਾ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ Immigration ਦੇ ਮੁੱਦੇ ਦੇ ਕਰਕੇ ਜਿਹੜੀ ਟਰਾਂਸਪੋਰਟੇਸ਼ਨ ਦੀ ਫੰਡਿੰਗ ਆ, ਜਿਹਦਾ California ਦੇ ਕਿੰਨੇ billion dollar, millions dollar sorry, ਜਿਹੜੇ ਆ ਉਹ ਰੋਕਣ ਦੀ ਗੱਲ ਕਰ ਰਹੇ, ਕਹਿੰਦੇ ਵੀ ਤੁਸੀਂ ਇਦਾਂ ਕਰ ਨਹੀਂ ਸਕਦੇ, ਇਹ ਤੁਹਾਨੂੰ ਇਜਾਜ਼ਤ ਨਹੀਂ ਹੈਗੀ। ਜਿਹੜੇ ਜੱਜ ਆ ਉਹਨਾਂ ਨੇ ਕਿਹਾ ਵੀ ਜਿਹੜਾ ਸੰਵਿਧਾਨ ਆ ਉਹ ਮੰਗ ਕਰਦਾ ਆ ਵੀ ਇਹ ਜਿਹੜਾ ਲਾਅਲੈਸ ਬਿਹੇਵੀਅਰ ਆ ਉਸ ਦੇ ਉੱਤੇ ਰੋਕ ਜਿਹੜੀ ਉਹ ਲਾਵੇ। ਸੋ 20 ਸਟੇਟ ਜਿਹੜੀਆਂ ਆ, California ਜਿਹਨੂੰ ਲੀਡ ਕਰ ਰਿਹਾ ਸੀ, ਉਹਨਾਂ ਨੇ ਮਈ ਮਹੀਨੇ ਦੇ ਵਿੱਚ ਲਾਸੂਟ ਫਾਈਲ ਕੀਤਾ ਸੀ ਸ਼ੌਨ ਡਫੀ ਹੁਣਾਂ ਦੇ ਉਲਟ, ਜਿਸ ਦੇ ਵਿੱਚ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਸੀਗਾ ਵੀ Immigration ਅਫੀਸ਼ੀਅਲਸ ਜੇ ਅਧਿਕਾਰੀ ਮਦਦ ਨਹੀਂ ਕਰਦੇ ਤਾਂ ਇਹਨਾਂ ਦੀਆਂ ਜਿਹੜੀਆਂ ਫੰਡਿੰਗਸ ਆ ਉਹ ਰੋਕੀਆਂ ਜਾ ਸਕਦੀਆਂ ਆ। ਸੋ ਇਹ ਕਹਿੰਦੇ ਵੀ ਇਹ ਡਿਸੀਜਨ ਇੱਕ ਹਿਸਾਬ ਦੇ ਨਾਲ ਜਿੱਤ ਹੋਈ ਆ ਉਹ ਡੈਮੋਕ੍ਰੇਟ ਲੈਡ ਸਟੇਟਸ ਦੀ, ਜਿਨ੍ਹਾਂ ਨੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਦੇ ਉਹਨਾਂ ਕੋਸ਼ਿਸ਼ਾਂ ਨੂੰ ਜਿਹੜਾ ਬੇਸਿਕਲੀ ਰੋਕਿਆ ਆ, ਜਿਹਦੇ ਤਹਿਤ ਆਪਾਂ ਦੇਖ ਰਹੇ ਹਾਂ ਵੀ ਜਿਹੜਾ ਹੁਣ ਮੁੱਦਾ ਹੈ ਹਰਜੋਤ ਸਿੰਘ ਸੀਡੀਐਲ ਦਾ Immigration ਦੇ ਨਾਲ ਹੀ ਜੋੜ ਕੇ ਆ ਨਾ ਵੀ ਇਹ ਜੀ ਇਲੀਗਲਸ ਨੂੰ ਕਿਉਂ ਜਿਹੜੇ ਉਹ ਲਾਇਸੈਂਸ ਜਿਹੜੇ ਉਹ ਦਈ ਜਾ ਰਹੇ ਆ, ਕਿੱਦਾਂ ਆ। ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਇੱਥੋਂ ਵਾਲੇ ਤੇ ਕਹਿੰਦੇ ਵੀ ਤੁਸੀਂ ਵਰਕ ਪਰਮਿਟ ਦਿੰਦੇ ਆ ਫੈਡਰਲ ਸਰਕਾਰ, ਤਾਂ ਅਸੀਂ ਉਹਦੇ ਆਧਾਰ ਦੇ ਉੱਤੇ ਇਹਨਾਂ ਨੂੰ ਲਾਇਸੈਂਸ ਦਿੰਦੇ ਆ, ਅਸੀਂ FMCSA ਦੇ ਆਧਾਰ ਦੇ ਨਾਲ ਹੀ ਜਿਹੜਾ ਉਹ ਚੱਲ ਰਹੇ ਆ। ਸੋ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਤੁਸੀਂ Immigration ਦਾ ਮੁੱਦਾ ਬਣਾ ਕੇ ਕਿਸੇ ਦੀ ਟਰਾਂਸਪੋਰਟੇਸ਼ਨ ਦੀ ਜਿਹੜੀ ਫੰਡਿੰਗ, DOT ਵਾਲੀ ਜਿਹੜੀ ਫੰਡਿੰਗ ਆ ਜਿੰਨਾ ਸੂਬਿਆਂ ਨੂੰ ਜਾਣੀ ਸੀ, ਉਸ ਨੂੰ ਤੁਸੀਂ ਨਹੀਂ ਰੋਕ ਸਕਦੇ ਹੈਗੇ। ਸੋ ਕੀ ਹੁਣ ਜਿਹੜੇ ਸ਼ੌਨ ਡਫੀ ਉਹਨਾਂ ਨੇ ਬਿਆਨ ਦਿੱਤੇ ਸੀ ਵੀ 40 ਮਿਲੀਅਨ ਦੀ ਜਾਂ 100 ਮਿਲੀਅਨ ਦੀ ਜਿਹੜੀ ਫੰਡਿੰਗ California ਨੂੰ ਆਉਂਦੀ ਆ ਉਸ ਨੂੰ ਅਸੀਂ ਰੋਕ ਦੇਵਾਂਗੇ, ਕੀ ਇਸ ਫੈਸਲੇ ਤੋਂ ਬਾਅਦ ਚੋਂ ਦੁਬਾਰਾ ਇਹਨਾਂ ਨੂੰ ਮਿਲ ਸਕੂਗੀ? ਇਹ ਹੁਣ ਦੇਖਣ ਵਾਲੀ ਜਿਹੜੀ ਗੱਲ ਰਹੇਗੀ। ਆਬਵੀਅਸਲੀ ਇਹ ਉਤਲੀ ਅਦਾਲਤ ਦੇ ਵਿੱਚ ਜਿਹੜੀ ਟਰੰਪ ਪ੍ਰਸ਼ਾਸਨ ਆ ਉਹ ਜਾ ਸਕਦੀ ਆ, ਪਰ ਅਦਾਲਤਾਂ ਦੇ ਵਿੱਚ ਤੇ ਵੋਟਾਂ ਦੇ ਵਿੱਚ ਇਸ ਟਾਈਮ ਟਰੰਪ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਕੁਝ ਹਾਰਾਂ ਦਾ ਵੀ ਜਿਹੜਾ ਉਹ ਨਾਲ-ਨਾਲ ਸਾਹਮਣਾ ਕਰਨਾ ਪੈ ਰਿਹਾ ਹੈਗਾ ਆ।
ਜੀ, ਅਗਲੀ ਖਬਰ ਵੱਲ ਚੱਲੀਏ ਤੇ IBM ਕਹਿੰਦੇ ਆ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਦੀ ਛੁੱਟੀ ਕਰਨ ਜਾ ਰਹੇ ਆ AI ਦਾ ਬੂਮ ਨੂੰ ਲੈ ਕੇ। ਹਜੇ ਤੱਕ ਉਹਨਾਂ ਨੇ ਐਗਜ਼ੈਕਟ ਨੰਬਰ ਨਹੀਂ ਦੱਸਿਆ ਵੀ ਕਿੰਨੇ ਨੰਬਰ ਹੋਣੇ, ਪਰ ਇਹ ਬਿਲਕੁਲ ਸਹੀ ਆ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ IBM ਲੇ ਆਫ ਕਰਨ ਜਾ ਰਹੀ ਆ। ਟੋਟਲ ਉਹਨਾਂ ਦੇ 2,70,000 EMPLOYEE ਸੀਗੇ ਐਂਡ ਆਫ ਲਾਸਟ ਈਅਰ। ਬਹੁਤ ਵੱਡੀ ਸਪਲਾਇਰ ਆ IBM technology to businesses, ਤੇ Amazon, Meta, Google ਹੋਰ ਕੰਪਨੀਆਂ ਨੂੰ ਵੀ ਇਹਨਾਂ ਨੇ ਜੁਆਇਨ ਕਰ ਲਿਆ ਹੈਗਾ ਸਟਾਫਿੰਗ ਕੱਟ ਦੇ ਵਿੱਚ, ਜਿਹੜਾ ਉਹ ਕੰਪਨੀਆਂ ਨੇ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਕੱਟ ਕੀਤਾ ਹੈਗਾ। ਕਹਿੰਦੇ ਵੀ ਇਹ ਕੰਪਨੀਆਂ ਹੁਣ ਜ਼ਿਆਦਾ ਤੋਂ ਜ਼ਿਆਦਾ AI boom ਦੇ ਵਿੱਚ, ਆਰਟੀਫਿਸ਼ੀਅਲ ਇੰਟੈਲੀਜੈਂਸ ਬੂਮ ਦੇ ਵਿੱਚ ਇਨਵੈਸਟ ਕਰ ਰਹੀਆਂ ਹੈਗੀਆਂ ਤੇ ਕਹਿੰਦੇ ਵੀ ਇਹਦੇ ਨਾਲ ਐਫੀਸ਼ੀਐਂਸੀ ਵਧੂਗੀ, ਪਰ ਲੇ ਆਫ ਹੋਏ ਆ ਉਹ ਕਿੱਥੇ ਜਾਣਗੇ ਉਹਨਾਂ ਬਾਰੇ ਹਜੇ ਪਤਾ ਨਹੀਂ, ਪਰ ਧੜਾ ਧੜ ਜਿੰਨੀਆਂ ਵੀ ਹਾਈ ਟੈਕ ਕੰਪਨੀਆਂ ਆ ਉਹ ਲੋਕਾਂ ਨੂੰ ਲੇ ਆਫ ਕਰ ਰਹੇ।
ਜੀ ਹਰਜੋਤ ਸਿੰਘ ਜੀ, ਹਫ਼ਤਾ ਕੁ ਪਹਿਲਾਂ ਮਿਸੀਸਿਪੀ ਦੇ ਵਿੱਚ ਇੱਕ ਟਰੱਕ ਉਲਟ ਗਿਆ ਸੀ, ਜਿਹਦੇ ਵਿੱਚੋਂ ਤਿੰਨ ਜਿਹੜੇ ਬਾਂਦਰ ਨੇ, ਮੰਕੀਜ਼ ਆ, ਉਹ ਐਸਕੇਪ ਕਰ ਗਏ ਸੀਗੇ। ਅੱਜ ਜਿਹੜਾ ਇਹ ਜਿਹੜੀ ਖਬਰ ਸਾਹਮਣੇ ਆਈ ਆ, ਉਸ ਤੋਂ ਬਾਅਦ 'ਚ ਮਿਸੀਸਿਪੀ ਦੀ ਇੱਕ ਔਰਤ ਨੇ ਇੱਕ ਉਸ ਬਾਂਦਰ ਨੂੰ ਜਿਹੜਾ ਉਹ ਮਾਰ ਦਿੱਤਾ ਸੀ, ਕਿਉਂਕਿ ਉਹਨੂੰ ਡਰ ਸੀਗਾ ਵੀ ਉਹਦੇ ਨਿਆਣੇ ਨੂੰ ਜਿਹੜਾ ਉਸ ਤੋਂ ਖਤਰਾ ਜਿਹੜਾ ਉਹ ਨਾ ਹੋਵੇ। ਅੱਜ ਇੱਕ ਹੋਰ ਮੰਕੀ, ਜਿਹੜਾ ਬਾਂਦਰ ਸੀ, ਉਸ ਨੂੰ ਫੇਟਲੀ ਸ਼ਾਟ, ਉਸ ਨੂੰ ਗੋਲੀ ਜਿਹੜੀ ਉਹ ਮਾਰ ਦਿੱਤੀ ਗਈ ਆ। ਸੋ ਤਿੰਨਾਂ ਚੋਂ ਦੋਵਾਂ ਨੂੰ ਮਾਰ ਦਿੱਤਾ ਗਿਆ ਤੇ ਇੱਕ ਅਜੇ ਵੀ ਕਹਿੰਦੇ ਵੀ ਕ੍ਰੈਸ਼ ਤੋਂ ਬਾਅਦ ਦੇ ਵਿੱਚ ਮਿਸਿੰਗ ਦੱਸਿਆ ਜਿਹੜਾ ਉਹ ਜਾ ਰਿਹਾ ਸੀਗਾ। ਰੌਲਾ ਇਸ ਕਰਕੇ ਹਰਜੋਤ ਸਿੰਘ ਜੀ ਪੈ ਗਿਆ ਸੀਗਾ ਵੀ ਡਰ ਸੀਗਾ ਵੀ ਇਹਨਾਂ ਜਿਹੜੇ ਬਾਂਦਰ ਨੇ, ਮੰਕੀਜ਼ ਆ, ਇਹਨਾਂ ਨੂੰ ਕਈ ਤਰੀਕੇ ਦੀਆਂ ਜਿਹੜੀਆਂ ਵਾਇਰਸ ਇਹਨਾਂ ਦੇ ਅੰਦਰ ਜਿਹੜੇ ਉਹ ਹੋ ਸਕਦੇ ਆ, ਜੋ ਕਿ ਇਵੈਂਚੁਅਲੀ ਬਾਹਰ ਜਿਹੜੇ ਉਹ ਕਿਤੇ ਨਾ ਫੈਲ ਜਾਣ। ਸੋ ਟੁਲੇਨੀ ਯੂਨੀਵਰਸਿਟੀ ਦੇ ਵਿੱਚ ਰਿਸਰਚ ਇਹਨਾਂ ਦੇ ਉੱਤੇ ਜਿਹੜੀ ਉਹ ਚੱਲ ਰਹੀ ਸੀ। ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਇਹਨਾਂ ਨੂੰ ਟਰਾਂਸਪੋਰਟ ਕੀਤਾ ਜਾ ਰਿਹਾ ਸੀਗਾ, ਜਦ ਟਰੱਕ ਉਲਟ ਗਿਆ ਤੇ ਇਹ ਜਿਹੜੇ ਪ੍ਰਾਈਮੇਟਸ ਆ, ਇਹ ਜਿਹੜੇ ਬਾਂਦਰ ਨੇ, ਉੱਥੋਂ ਨੱਸਣ ਦੇ ਵਿੱਚ ਕਾਮਯਾਬ ਜਿਹੜੇ ਉਹ ਰਹੇ ਸੀਗੇ। ਸੋ ਦੋ ਮਾਰ ਦਿੱਤੇ ਗਏ ਤਿੰਨਾਂ ਚੋਂ ਤੇ ਇੱਕ ਅਜੇ ਵੀ ਜਿਹੜਾ ਉਹ ਮਿਸਿੰਗ ਦੱਸਿਆ ਜਿਹੜਾ ਉਹ ਜਾ ਰਿਹਾ ਹੈਗਾ ਆ।